42 ਦਿਨਾਂ ਤੋਂ ਤਕਰੀਬਨ ਉੱਤੇ ਹੀ ਇੱਥੇ ਬੈਠੇ ਆ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ। ਸਰਕਾਰ ਦੀਆਂ ਚਾਲਾਂ, ਪਹਿਲਾਂ 1 ਸਾਲ ਅਸੀਂ 1 ਸਾਲ 13 14 26 ਦਿਨ ਅਸੀਂ ਉੱਥੇ ਬੈਠੇ ਰਹੇ ਦਿੱਲੀ ਦੇ ਵਿੱਚ। ਇਹ ਸਰਕਾਰ ਦੇ ਅਜੇ ਤੱਕ ਕੋਈ ਕੰਨ ਤੇ ਜੂੰ ਨਹੀਂ ਸਰਕੀ ਹੈਗੀ। ਅਸੀਂ ਵੀ ਦ੍ਰਿੜ ਇਰਾਦੇ ਦੇ ਨਾਲ ਇੱਥੇ ਬੈਠੇ ਆ। ਜਿੰਨਾ ਚਿਰ ਅਸੀਂ ਇੱਥੋਂ ਜਿੱਤਦੇ ਨਹੀਂ ਹੈਗੇ, ਆਪਣੇ ਹੱਕ ਨਹੀਂ ਲੈਂਦੇ ਸਰਕਾਰ ਦੇ ਕੋਲੋਂ, ਉਨੀ ਦੇਰ ਇੱਥੋਂ ਅਸੀਂ ਵਾਪਸ ਨਹੀਂ ਜਾਵਾਂਗੇ। ਪਰ ਸਾਡੇ ਇੰਨੇ ਪੱਕੇ ਇਰਾਦੇ ਨੇ ਵੀ ਅਸੀਂ ਚਾਹੇ ਚੋਣ ਜਾਬਤਾ ਵੀ ਲੱਗ ਗਿਆ, ਜਿਹੜੀ ਵੀ ਸਰਕਾਰ ਆਊਗੀ ਆਉਣ ਵਾਲੀ, ਉਹਦੇ ਨਾਲ ਅਸੀਂ ਇਸੇ ਤਰ੍ਹਾਂ ਆਪਣਾ ਸੰਘਰਸ਼ ਜਾਰੀ ਰੱਖੂਗੇ। ਭਾਜਪਾ ਦੀ ਵਿਰੋਧਤਾ ਕਰਾਂਗੇ, ਜੇ ਅਕਾਲੀਆਂ ਨੇ ਵੀ ਇਹਨਾਂ ਦੇ ਨਾਲ ਸਮਝੌਤਾ ਕਰ ਲਿਆ ਫਿਰ ਵੀ ਅਸੀਂ ਵਿਰੋਧਤਾ ਕਰਾਂਗੇ।
ਅਕਾਲੀ ਦਲ ਤਾਂ ਕਹਿ ਰਿਹਾ ਕਿ ਇਸ ਵਾਰ ਜਿਹੜੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਨਾ ਸਮਝੌਤਾ ਨਹੀਂ ਕਰਨਾ ਕਿ ਬੀਜੇਪੀ ਨਾਲ।
ਦੇਖੋ, ਉਹ ਡਰਦਾ ਬੈਠਾ ਨਹੀਂ ਕਰਦਾ ਹੈਗਾ, ਨਹੀਂ ਤਾਂ ਹੋ ਗਿਆ ਤਾਂ ਸਮਝੌਤਾ, ਤਾਂ ਉਹ ਆਪਣੇ ਡਰ ਦਾ ਮਾਰਾ ਨਹੀਂ ਕਰਦਾ ਹੈਗਾ ਵੀ ਮੈਂ ਵੀ ਕਿਤੇ ਇਹਦੇ ਨਾਲ ਨਾ ਲਪੇਟਿਆ ਜਾਵਾਂ।
ਸੰਭੂ ਬਾਰਡਰ ਤੇ ਮੌਜੂਦ ਆ, ਜਿੱਥੇ ਕਿਸਾਨ ਕਰੀਬ 42 ਦਿਨ ਤੋਂ 42 ਤੋਂ ਇੱਥੇ ਡਟੇ ਹੋਏ ਨੇ। ਗੱਲਬਾਤ ਵੀ ਕਰਾਂਗੇ ਕਿ ਜਿਹੜਾ ਕਿ ਹੁਣ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ, ਗੱਲਬਾਤ ਵੀ ਕਰਦੇ ਆ ਕਿਸਾਨਾਂ ਨਾਲ, ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ
ਅੱਜ ਸਾਨੂੰ ਮੈਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਬਲਵਿੰਦਰ ਸਿੰਘ ਪ੍ਰਧਾਨ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅਸੀਂ 42 ਦਿਨਾਂ ਤੋਂ ਤਕਰੀਬਨ ਉੱਤੇ ਹੀ ਇੱਥੇ ਬੈਠੇ ਹਾਂ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ। ਜੋ ਸਰਕਾਰ ਦੀਆਂ ਚਾਲਾਂ, ਪਹਿਲਾਂ 1 ਸਾਲ ਅਸੀਂ 1 ਸਾਲ 13 14 26 ਦਿਨ ਅਸੀਂ ਉੱਥੇ ਬੈਠੇ ਰਹੇ ਦਿੱਲੀ ਦੇ ਵਿੱਚ। ਉਹੀ ਕੁਛ ਜੋ ਉੱਥੇ ਅਸੀਂ ਦੇਖ ਕੇ ਆਏ, ਉਹੀ ਕੁਛ ਇੱਥੇ ਹੋ ਰਿਹਾ ਹੈ। ਇਹ ਸਰਕਾਰ ਦੇ ਅਜੇ ਤੱਕ ਕੋਈ ਕੰਨ ਤੇ ਜੂੰ ਨਹੀਂ ਸਰਕੀ ਹੈਗੀ। ਅਸੀਂ ਵੀ ਦ੍ਰਿੜ ਇਰਾਦੇ ਦੇ ਨਾਲ ਇੱਥੇ ਬੈਠੇ ਹਾਂ। ਜਿੰਨਾ ਚਿਰ ਅਸੀਂ ਇੱਥੋਂ ਜਿੱਤਦੇ ਨਹੀਂ ਹੈਗੇ, ਆਪਣੇ ਹੱਕ ਨਹੀਂ ਲੈਂਦੇ ਸਰਕਾਰ ਦੇ ਕੋਲੋਂ, ਉਨੀ ਦੇਰ ਇੱਥੋਂ ਅਸੀਂ ਵਾਪਸ ਨਹੀਂ ਜਾਵਾਂਗੇ।
ਲੱਗਦਾ ਸਰਕਾਰ ਟਸਤਮਸ ਹੋਊਗੀ, ਜਿਵੇਂ ਕਿ ਇੱਕ ਮਹੀਨੇ ਤੋਂ ਬਾਅਦ ਸਮਾਂ ਬੀਤ ਗਿਆ ਹੁਣ ਵੀ, ਤੇ ਕਈ ਕਿਸਾਨ ਮਾਰੇ ਵੀ ਗਏ ਨੇ, ਕਿਵੇਂ ਦੇਖਦੇ ਹੋ?
ਸਾਡੇ ਬਹੁਤ ਸਾਰੇ ਜਿਹੜੇ ਕਿਸਾਨ ਸ਼ਹੀਦੀਆਂ ਪਾ ਗਏ। ਸ਼ੁਭਕਰਨ ਨੇ ਦੇਖੋ ਕਿੱਡੀ ਬੜੀ, ਉਹਦੇ ਪਿੱਛੇ ਤੇ ਸਰਕਾਰ ਨੇ ਗੋਲੀਆਂ ਮਾਰ ਕੇ ਉਹਦੇ ਸ਼ਰੇ ਨਿਕਲੇ ਆ, ਉਹ ਤਾਂ ਕਿਸੇ ਦਾ ਲੁਕੋਈ ਹੋਈ ਗੱਲ ਨਹੀਂ ਹੈਗੀ। ਇਹ ਜਿਹੜੀ ਸਰਕਾਰ ਆ ਨਾ, ਹੁਣ ਤਾਂ ਇਹਨੇ ਕਿਆ ਕਰਨਾ, ਹੁਣ ਤਾਂ ਜਿਹੜਾ ਚੋਣ ਜਾਬਤਾ ਲੱਗ ਗਿਆ, ਜੇ ਕਰ ਸਕਦੀ ਤੇ ਇਹ ਪਹਿਲਾਂ ਕਰਦੀ ਚੋਣ ਜਾਬਤਾ ਲੱਗਣ ਤੋਂ ਪਹਿਲਾਂ। ਇਹਨੂੰ ਇਹ ਸੀਗਾ ਵੀ ਖਬਰੇ ਜਿਹੜੇ ਕਿਸਾਨ ਇੱਥੇ ਬੈਠੇ ਚਲੇ ਜਾਣਗੇ, ਵੀ ਅਸੀਂ ਚੋਣ ਜਾਬਤਾ ਲਾ ਦਾਂਗੇ। ਪਰ ਸਾਡੇ ਇੰਨੇ ਪੱਕੇ ਇਰਾਦੇ ਨੇ ਵੀ ਅਸੀਂ ਚਾਹੇ ਚੋਣ ਜਾਬਤਾ ਵੀ ਲੱਗ ਗਿਆ, ਜਿਹੜੀ ਵੀ ਸਰਕਾਰ ਆਊਗੀ ਆਉਣ ਵਾਲੀ, ਉਹਦੇ ਨਾਲ ਅਸੀਂ ਇਸੇ ਤਰ੍ਹਾਂ ਆਪਣਾ ਸੰਘਰਸ਼ ਜਾਰੀ ਰੱਖੂਗੇ। ਜੇ ਸਰਕਾਰਾਂ ਸਮਝਣ ਤਾਂ ਇਹ ਸਾਡੇ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਵੀ ਇਹ ਸਾਡੀਆਂ ਮੰਗਾਂ ਲਿਖ ਕੇ ਸਾਨੂੰ ਇਹਨਾਂ ਨੇ, ਜਦੋਂ ਦਿੱਲੀ ਤੋਂ ਅਸੀਂ ਆਏ ਹਾਂ, ਸਾਰੇ ਲਿਖ ਕੇ ਦਿੱਤੀਆਂ ਹੋਈਆਂ ਤੀਆਂ, ਉਹ 2-3 ਸਾਲ ਦੇ ਵਿੱਚ ਸਾਡੀਆਂ ਪੂਰੀਆਂ ਕਰ ਦਿੰਦਾ, ਸਾਨੂੰ ਇੱਥੇ ਖਿਆਲ ਆਉਣ ਦੀ ਲੋੜ ਸੀਗੀ।
ਲੋਕ ਸਭਾ ਦੇ ਚੋਣਾਂ ਦਾ ਜਿਵੇਂ ਕਿ ਬਿਗਲ ਵਗ ਗਿਆ, ਕਿਵੇਂ ਦੇਖਦੇ ਹੋ ਪਿੰਡਾਂ ਦੇ ਵਿੱਚ ਕਿਵੇਂ ਵੋਟਾਂ ਪਾਓਗੇ, ਕੀ ਕਰੋਗੇ ਇਸ ਬਾਰੇ ਫਿਰ?
ਦੇਖੋ, ਇਹਦੇ ਬਾਰੇ ਤਾਂ ਅਸੀਂ ਕਿਸਾਨ ਕਿਸੇ ਨੂੰ ਰੋਕ ਨਹੀਂ ਸਕਦੇ ਹੈਗੇ ਵੋਟਾਂ ਪਾਉਣ ਤੇ, ਪਰ ਜੋ ਵੀ ਪੰਜਾਬ ਦਾ ਕਿਸਾਨ ਆ ਜਾਂ ਪੰਜਾਬ ਦਾ ਜਿਹੜਾ ਮਜ਼ਦੂਰ ਆ ਜਾਂ ਕੋਈ ਦੁਕਾਨਦਾਰ ਆ, ਉਹ ਇਹੀ ਸੋਚਦੇ ਆ ਵੀ ਇਹ ਜਿਹੜੀ ਸਰਕਾਰ ਆ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਬਕ ਸਿਖਾ ਦੇ ਤਾਂ ਸਭ ਤੋਂ ਚੰਗੀ ਗੱਲ ਹੈਗੀ ਆ।
ਇਹ ਕੋਈ ਅਪੀਲ ਕਰ ਦਿਓ ਕਿ ਸਭ ਜਿਵੇਂ ਲੋਕ ਸਭਾ ਚੋਣਾਂ ਨੇ, ਇਹਦੇ 'ਚ ਚੋਣ ਹੋਣੀ ਆ ਕਿ ਪ੍ਰਧਾਨ ਮੰਤਰੀ ਕਿਹਨੂੰ ਬਣਾਉਣਾ ਇਸ ਵਾਰ, ਕਿਹਨੂੰ ਨਹੀਂ, ਕਿਵੇਂ ਦੀ ਚੋਣ ਇਹਦੇ ਵਿੱਚ?
ਨਹੀਂ, ਇਹਦੇ ਬਾਰੇ ਤਾਂ ਦੇਖੋ ਜਾਣੋ ਜਿੰਨਾ ਵੀ ਮਤਲਬ ਆਮ।
ਕੋਈ ਘਿਰਾਅ ਕੀਤਾ ਜਾਊਗਾ ਲੀਡਰਾਂ ਦਾ, ਜਿਹੜੇ ਭਾਜਪਾ ਦੇ ਲੀਡਰ ਹੋਣਗੇ?
ਹਾਂ, ਇਹ ਅਸੀਂ ਵਿਰੋਧਤਾ ਕਰਾਂਗੇ, ਭਾਜਪਾ ਦੀ ਵਿਰੋਧਤਾ ਕਰਾਂਗੇ। ਜੇ ਅਕਾਲੀਆਂ ਨੇ ਵੀ ਇਹਨਾਂ ਦੇ ਨਾਲ ਸਮਝੌਤਾ ਕਰ ਲਿਆ, ਫਿਰ ਵੀ ਅਸੀਂ ਵਿਰੋਧਤਾ ਕਰਾਂਗੇ। ਇਹ ਤਾਂ ਸਾਡਾ ਚੱਲੂਗਾ ਕੰਮ।
ਅਕਾਲੀ ਦਲ ਤਾਂ ਕਹਿ ਰਿਹਾ ਕਿ ਇਸ ਵਾਰ ਜਿਹੜੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਨਾ ਸਮਝੌਤਾ ਨਹੀਂ ਕਰਨਾਗੇ ਬੀਜੇਪੀ ਨਾਲ।
ਦੇਖੋ, ਉਹ ਡਰਦਾ ਬੈਠਾ ਨਹੀਂ ਕਰਦਾ ਹੈਗਾ, ਨਹੀਂ ਤਾਂ ਹੋ ਗਿਆ ਤਾਂ ਸਮਝੌਤਾ ਤਾਂ ਉਹ ਆਪਣੇ ਡਰ ਦਾ ਮਾਰਾ ਨਹੀਂ ਕਰਦਾ ਹੈਗਾ ਵੀ ਮੈਂ ਵੀ ਕਿਤੇ ਇਹਦੇ ਨਾਲ ਨਾ ਲਪੇਟਿਆ ਜਾਵਾਂ ਸੈਂਟਰ ਸਰਕਾਰ ਦੇ ਨਾਲ। ਇਸ ਕਰਕੇ ਇਹ ਅੱਗੇ ਅੱਗੇ ਪਿੱਛੇ ਹੋ ਰਿਹਾ ਹੈ, ਨਹੀਂ ਤਾਂ ਉਹ ਤਾਂ ਹੁਣ ਕੱਦਾ ਹੋ ਜਾਂਦਾ ਜੇ ਕੋਈ ਜੀ ਨਾ ਸਾਡਾ ਇੱਥੇ ਸੰਘਰਸ਼ ਚੱਲਦਾ ਹੁੰਦਾ।
ਹਾਂ, ਪਿੰਡਾਂ ਦੇ ਵਿੱਚ ਬੀਜੇਪੀ ਦਾ ਵਿਰੋਧ ਕੀਤਾ ਜਾਊਗਾ ਕਿਸਾਨਾਂ ਦਾ ਕਹਿਣਾ। ਗੱਲਬਾਤ ਵੀ ਕਰਾਂਗੇ। ਪ੍ਰਕਾਸ਼ ਸਿੰਘ ਬੱਬਲ ਬਲਾਕ ਪ੍ਰਧਾਨ ਹੈ ਜੀ। ਪ੍ਰਧਾਨ ਜੀ, ਠੀਕ ਹੋ?
ਬਿਲਕੁਲ ਠੀਕ ਹੈ ਜੀ, ਬਿਲਕੁਲ ਡਟੇ ਹੋਏ ਹਾਂ।
ਡਟੇ ਹੋਏ ਹੋ? ਹੋਊਗੀ ਜਿੱਤ ਕਿ ਨਹੀਂ?
ਹਾਂ ਦੇਖੋ, ਜਿੱਤ ਤਾਂ ਜਿਹੜੀ ਹੁੰਦੀ ਆ ਇਨਸਾਫ ਦੀ ਜਾਂ ਸ਼ਾਂਤੀ ਦੀ, ਹਮੇਸ਼ਾ ਪਿੱਛੇ ਵੀ ਤੁਸੀਂ ਦੇਖਿਆ ਹੁੰਦੀ ਆ ਤੇ ਹੋਊਗੀ ਵੀ, ਹੁਣ ਵੀ ਹੋਊਗੀ।
ਸਰਕਾਰ ਤਾਂ ਕਹਿ ਰਹੀ ਹੈ ਕਿ ਮੌਜਾਂ ਮਾਰ ਰਹੇ ਨੇ ਕਿਸਾਨ, ਉੱਥੇ ਨਿਆਰੇ ਲੈ ਰਹੇ ਨੇ।
ਦੇਖੋ, ਮੌਜਾਂ ਤਾਂ ਮਾਰਨਗੇ, ਹੁਣ ਮੌਜਾਂ ਤਾਂ ਅਸੀਂ ਮਾਰੇ ਰਹੇ ਹਾਂ ਤੇ ਹੁਣ ਰੋਡ ਤੇ ਬਿਠਾਤਾ ਮੌਜੇ ਮੈਂ, ਹੁਣ ਅਸੀਂ ਕਿਆ ਕਹੀਏ? ਸਰਕਾਰ ਨੂੰ ਲਾਹਨਤ ਤਾਂ ਹੈ, ਚਾਹੇ ਮੌਜਾਂ ਦੇ ਥਰੂ ਸਮਝ ਲਓ, ਚਾਹੇ ਉਹ ਆਪਣੇ ਆਪ ਸਾਨੂੰ ਕਹਿ ਰਹੇ ਆ ਜਿਵੇਂ ਮੌਜਾਂ ਮਾਰਨ, ਜੋ ਮਰਜ਼ੀ ਸਮਝ ਲਓ ਕਿ ਅਸੀਂ ਰੋਡ ਤੇ ਬਿਠਾਉਣ ਦਾ ਜਿਹੜਾ ਸਰਕਾਰ ਦਾ ਮਕਸਦ ਆ, ਸਰਕਾਰ ਦਾ ਹੀ ਹੈ, ਕਿਸੇ ਦਾ ਨਹੀਂ ਹੈ। ਕਿਸਾਨ ਦੀ ਮਜਬੂਰੀ ਆ, ਹੱਕਾਂ ਵਾਸਤੇ ਚੱਲੇ ਸੀ। ਦੇਖੋ, ਰੋਕ ਕੇ ਬਹਿ ਕੇ ਅੱਗੇ ਜਾਣ ਦਿੰਦੇ, ਦਿੱਲੀ 'ਚ 13 ਮਹੀਨੇ ਬੈਠ ਕੇ ਆ ਗਏ ਆ। ਕੋਈ ਕਿਸੇ ਨੇ, ਨੌਜਵਾਨ ਨੇ ਜਾਂ ਕਿਸੇ ਬਜ਼ੁਰਗ ਨੇ ਜਾਂ ਕਿਸੇ ਧੀ ਭੈਣ ਨੇ, ਕਿਸੇ ਨੇ ਵੀ ਕੋਈ ਹਰਕਤ ਨਹੀਂ ਕੀਤੀ। ਤੋ ਇਹ ਬਹੁਤ ਵੱਡੀ ਲਾਹਨਤ ਆ ਸਰਕਾਰ ਨੂੰ। ਆਲ ਵਰਲਡ ਦੇ ਵਿੱਚ ਇੱਕ ਇਹ ਮਿਸਾਲ ਕਾਇਮ ਹੋ ਗਈ ਕਿ ਇਹਨਾਂ ਦੇ ਉੱਤੇ ਅਥਰੂ ਗੋਲੇ ਸਿੱਟੇ ਗਏ। ਇੱਕ ਮੰਗ ਆਪਣੀਆਂ ਕਹੀਆਂ ਹੋਈਆਂ, ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਨੇ ਮੰਨੀਆਂ ਹੋਈਆਂ ਸੀ, ਉਹਨਾਂ ਨੂੰ ਦੁਬਾਰਾ ਦਰੁਸਤ ਕਰਾਉਣ ਤੇ ਮਨਵਾਉਣ ਵਾਸਤੇ, ਉਹਨਾਂ ਨੂੰ ਯਾਦ ਕਰਾਉਣ ਵਾਸਤੇ ਕਿਸਾਨਾਂ ਤੇ ਅਥਰੂ ਗੋਲੇ ਸਿੱਟੇ ਗਏ, ਉਹਨਾਂ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ। ਆਮ ਲੋਕਾਂ ਨੂੰ ਪਰੇਸ਼ਾਨੀ ਕਰ ਰਹੀ ਹੈ ਸਰਕਾਰ, ਕਰ ਰਹੀ ਹੈ, ਕਿਸਾਨ ਨਹੀਂ ਕਰ ਰਹੇ।
ਜੇਕਰ ਗੱਲ ਕਰੀਏ ਪੰਜਾਬ ਸਰਕਾਰ ਦੀ ਕਾਰਜਸ਼ੈਲੀ ਕਿਵੇਂ ਦੇਖਦੇ ਹੋ, ਕਿਸਾਨਾਂ ਦੇ ਨਾਲ ਕਿਵੇਂ ਦੇਖਦੇ?
ਦੇਖੋ, ਜਿਹੜੀ ਪੰਜਾਬ ਸਰਕਾਰ ਆ, ਹੁਣ ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ, ਇਹ ਰਾਜਨੀਤਿਕ, ਜੇ ਅਸੀਂ ਉਰੇ ਆ ਕੇ ਕਹਿ ਦਈਏ ਵੀ ਪੰਜਾਬ ਸਰਕਾਰ ਦਾ ਰੁੱਖ ਸਾਡੇ ਵੱਲ ਨਹੀਂ, ਕਿਸੇ ਵੱਲ ਨਹੀਂ, ਪਰ ਅਸੀਂ ਇਹ ਕਹਿੰਦੇ ਹਾਂ ਵੀ ਜਦੋਂ ਸਾਡੇ ਤੇ ਰੋੜੇ ਗੋਲੇ ਚੱਲਦੇ ਤੇ ਤਾਂ ਸਾਡੇ ਬਹੁਤ ਸਾਰੀ ਪੰਜਾਬ ਪੁਲਿਸ ਇੱਥੇ ਸਾਡੇ ਖੜ੍ਹੀ ਦੇਖਦੀ ਸੀ। ਸੋ ਉਹਨਾਂ ਨੂੰ ਵੀ ਸਾਡੇ ਗੱਲ ਥੋੜ੍ਹਾ ਜਿਹਾ ਸਹਾਇਤਾ ਕਰਨੀ ਚਾਹੀਦੀ ਸੀ, ਕਿਉਂਕਿ ਸਾਡੇ ਇੱਥੇ ਗੋਲੇ ਚੱਲ ਰਹੇ ਆ। ਹੁਣ ਤੁਸੀਂ ਦੇਖੋ, ਸਾਡੇ ਬਾਰਡਰ ਦੇ ਵਿੱਚੇ ਬੈਠੇ ਆ ਇਹ। ਸੋ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ। ਨਾ ਮਦਦ ਉਹ ਵੱਖਰੀ ਚੀਜ਼ ਆ, ਕਰਦੇ ਆ ਨਹੀਂ ਕਰਦੇ, ਇੱਕ ਰਾਜਨੀਤਿਕ ਪਾਰਟੀਆਂ ਦੇ ਰਾਜਨੀਤਿਕ ਸਟੰਟ ਹੁੰਦੇ ਆ। ਸੋ ਜੋ ਅਸੀਂ ਦੇਖਿਆ, ਉਹ ਇੱਕ ਕਿਰਦਾਰ ਉਰੇ ਦੇਖਿਆ ਦੋਨੇ ਸਰਕਾਰਾਂ ਦਾ, ਜਾਂ ਸਾਡੇ ਤੇ ਗੋਲੇ ਸਿੱਟ ਰਿਹਾ, ਡਰੋਨ ਆ ਰਿਹਾ, ਡਰੋਨ ਸਾਡੇ ਦੇ ਵਿੱਚ ਜੇ ਕਾਨੂੰਨੀ ਪ੍ਰਕਿਰਿਆ 'ਚ ਦੇਖੀਏ ਤਾਂ ਨਹੀਂ ਆਉਣਾ ਚਾਹੀਦਾ ਸੀ। ਸੋ ਇਸ ਕਰਕੇ ਸਰਕਾਰ ਦੀ ਅਸੀਂ ਆਪਣੀ ਪੰਜਾਬ ਸਰਕਾਰ ਦੀ ਵੀ ਥੋੜ੍ਹੀ ਜਿਹੀ ਅਣਗਹਿਲੀ ਸਮਝਿਆ ਕਿ ਰੋਕਣਾ ਚਾਹੀਦਾ। ਤਾਂ ਸਾਡੇ ਜਿਹੜੇ ਨੌਜਵਾਨ ਆ ਬਹੁਤ ਸਾਰੇ ਇੰਜਰ ਹੋ ਚੁੱਕੇ ਆ, ਕਿਉਂਕਿ ਸਾਡੇ ਵੀਰ ਖੜ੍ਹੇ ਤੇ ਉਰੇ ਪੁਲਿਸ ਵਾਲੇ, ਉਹ ਵੀ ਮੈਂ ਇੱਥੇ ਕਈ ਵਾਰ ਦੇਖਿਆ ਕਿ ਉਹਨਾਂ ਦੇ ਉੱਤੇ ਵੀ ਗੋਲੇ ਗਿਰਦੇ ਤੇ ਕੋਈ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਇਸ ਗੱਲ ਤੇ।
MSP ਕਿਉਂ ਨਹੀਂ ਲਾਗੂ ਕੀਤੀ ਜਾ ਰਹੀ? ਕਾਰਨ ਕੀ ਹੈ? ਸਰਕਾਰ ਨੇ MSP ਦਾ ਕੀ ਹੈ, ਕਾਰਨ ਕੀ ਹੈ?
ਦੇਖੋ, MSP ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਹੈਗਾ ਆ, ਇਹਨੂੰ ਜੇ ਆਪਾਂ ਵਿਸਥਾਰ ਦੇ ਵਿੱਚ ਦੱਸੀਏ ਤਾਂ ਸਾਨੂੰ ਲੀਡਰਾਂ ਨੇ ਸਾਰਾ ਦੱਸਿਆ ਹੋਇਆ, ਸੋਸ਼ਲ ਮੀਡੀਆ ਰਾਹੀਂ, ਅਖਬਾਰਾਂ ਰਾਹੀਂ ਪਤਾ ਸਰਕਾਰ ਨੂੰ। ਇਹਨਾਂ ਨੂੰ ਇਹੀ ਆ ਕਿ ਸਾਡਾ ਜਿਹੜਾ ਪੰਜਾਬ ਦਾ ਕਿਸਾਨ ਆ ਕਿਤੇ ਬਹੁਤ ਜ਼ਿਆਦਾ ਅਮੀਰ ਨਾ ਹੋ ਜਾਵੇ, ਇਹ ਪੂਰਾ ਪ੍ਰਫੁੱਲਤ ਨਾ ਹੋ ਜਾਵੇ। ਇਹ ਤਾਂ ਸਾਨੂੰ ਆਮ ਜਿਵੇਂ ਵੱਡੇ ਘਰਾਣੇ ਆ, ਅੰਬਾਨੀ ਆ, ਅਡਾਨੀ ਆ ਜਾਂ ਹੋਰ 11 ਘਰਾਣੇ 12 ਹੋਰ ਨੇ ਜਿਹੜੇ ਵਰਲਡ ਨੂੰ ਚਲਾ ਰਹੇ ਆ, ਉਹਨਾਂ ਨੂੰ ਬਚਾਉਣ ਵਾਸਤੇ ਇਹ ਆਮ ਦੀ ਤਰ੍ਹਾਂ ਕਿਸਾਨ ਨੂੰ ਵੀ ਇੱਕ ਡੱਬੇ ਫੜਾਉਣਾ ਚਾਹੁੰਦੇ ਆ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ, ਕਿਉਂਕਿ ਜਿਹੜੀ ਚੀਜ਼ ਸਾਡੇ ਬਚਾਓ ਵਾਲੀ ਆ, ਜਦੋਂ ਸਾਨੂੰ ਉਹੀ ਨਹੀਂ ਦੇ ਰਹੇ, ਇਹਦਾ ਮਤਲਬ ਸਰਕਾਰ ਦੀ ਘਟੀਆ ਨੀਤੀਆਂ, ਪਾਲਿਸੀਆਂ ਮਾੜੀਆਂ ਨੇ ਸਰਕਾਰ ਦੀਆਂ, ਬੰਨੇ ਹੋਏ ਆ ਇਹ ਅੰਬਾਨੀ ਅਡਾਨੀਆਂ ਦੇ, ਵੱਡੇ ਘਰਾਣਿਆਂ ਦੇ। ਮੈਂ ਤਾਂ ਇੱਕ ਖਬਰ ਪੜ੍ਹ ਰਿਹਾ ਤਾਂ ਕਹਿੰਦੇ ਵੀ ਇਹਨਾਂ ਨੂੰ 13 ਵਰਲਡ ਨੂੰ 13 ਘਰਾਣੇ ਚਲਾ ਰਹੇ ਆ, 13 ਲੋਕ ਉਹ ਚਲਾ ਰਹੇ ਆ ਜਿਹੜੇ ਮਜਬੂਰ ਆ, ਮਜਬੂਰੀ ਬਸ ਨੇ ਸਰਕਾਰਾਂ ਇਹੋ ਜਿਹੇ ਗਲਤ ਫੈਸਲੇ ਲੈ ਕੇ ਮਾਰਿਆ ਜਾ ਰਿਹਾ। ਸੋ ਸਾਡੀ ਜਿਹੜੀ ਲੜਾਈ ਆ ਜਾਇਜ਼ ਆ, ਚਾਹੇ MSP ਤੇ ਆ, ਚਾਹੇ ਸਵਾਮੀਨਾਥਨ ਕਮਿਸ਼ਨ ਤੇ ਆ। ਜਿਹੜਾ ਹੁਣ ਸਵਾਮੀਨਾਥਨ ਕਮਿਸ਼ਨ ਤਾਂ ਉਹ ਤਾਂ ਤੁਸੀਂ ਦੇਖਿਆ ਹੀ ਆ, ਕਿਸਾਨ ਤਾਂ ਨਹੀਂ ਤਾਂ ਉਹ ਇੱਕ ਸਰਕਾਰ ਦਾ ਹੀ ਨੁਮਾਇੰਦਾ ਤਾ, ਉਹਨੇ ਸਾਡੇ ਕਿਸਾਨਾਂ ਦੇ ਹੱਕ ਦੇ ਵਿੱਚ ਰਿਪੋਰਟ ਕਰੀ, ਵਪਾਰੀਆਂ ਦੇ, ਛੋਟਾ ਮਜ਼ਦੂਰ ਜਾਂ ਸੂਈ ਤੇ ਲੈ ਕੇ ਜਹਾਜ਼ ਬਣਾਉਣ ਤੱਕ, ਉਹ ਇਹਨਾਂ ਨੇ ਲਾਗੂ ਨਹੀਂ ਕਰੀ। ਹੁਣ ਇਹਦੇ ਵਿੱਚ ਦੱਸੋ ਕਿਸਾਨ ਦਾ ਤੇ ਸਵਾਮੀਨਾਥਨ ਦਾ ਜਾਂ ਸਰਕਾਰ ਦਾ, ਤੁਸੀਂ ਆਪ ਹੀ ਲੱਭ ਲਿਓ ਇਹ 'ਚੋਂ ਕਿਹਦਾ ਕਸੂਰ ਆ। ਮੈਂ ਤਾਂ ਸਮਝਦਾ, ਮੈਨੂੰ ਤਾਂ ਕਲੀਅਰ ਆ, ਸਾਨੂੰ ਤਾਂ ਕਲੀਅਰ ਆ ਕਿ ਸਾਡੇ ਸਰਕਾਰਾਂ ਜਿਹੜੀਆਂ ਸਾਡੀ ਕਾਮਯਾਬੀ ਨੂੰ, ਕਿਸਾਨ ਦੀ ਨੂੰ ਨਹੀਂ ਜਾ ਰਹੀਆਂ।
ਸਰਕਾਰਾਂ ਜਿਹੜੀਆਂ ਕਿ ਕਿਸਾਨ ਨੂੰ ਪ੍ਰਫੁੱਲਤ ਜਾਂ ਅਮੀਰ ਹੋਣ ਦਾ ਜਿਹੜਾ ਕਿ ਕਿਸਾਨਾਂ ਨੇ ਕਿਹਾ ਕਿ ਉਹ ਰੋਕ ਰਹੇ ਆ ਕਿ ਕਿਸਾਨ ਜ਼ਿਆਦਾ ਅਮੀਰ ਨਾ ਹੋਵੇ। ਤੇ ਹੋਰ ਕਿਸਾਨ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ, ਪਹੁੰਚੇ ਹੋ ਧਰਨੇ ਤੇ, ਕਿਵੇਂ ਦੇਖਦੇ ਹੋ ਜੀ?
ਧਰਨੇ ਦਾ ਜਿਹੜਾ ਅੱਜ ਦਾ ਮਾਹੌਲ ਹੈ, ਅੱਜ ਦੇ ਟਾਈਮ ਦੇ ਵਿੱਚ ਬਹੁਤ ਵਧੀਆ ਅਗਾਂਹ ਵਾਧੂ ਹੈ। ਧਰਨਾ ਦਿਨ ਪਰ ਦਿਨ ਕਾਮਯਾਬ ਹੋ ਰਿਹਾ, ਸੰਗਤਾਂ ਬਹੁਤ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ। ਬਾਕੀ ਲੰਗਰ ਪਾਣੀਆਂ ਦਾ ਵੀ ਕੋਈ ਅੰਤ ਨਹੀਂ, ਪ੍ਰਬੰਧ ਬਹੁਤ ਪ੍ਰਬੰਧ ਹੈ, ਕਿਸੇ ਚੀਜ਼ ਦੀ ਇੱਥੇ ਘਾਟ ਨਹੀਂ, ਮਾਇਆ ਦੀ ਵੀ ਕੋਈ ਘਾਟ ਨਹੀਂ, ਮਾਇਆ ਵੀ ਬਾਹਰੋਂ ਬਹੁਤ ਆ ਰਹੀ ਹੈ, ਜੋ ਸਟੇਜ ਵਾਸਤੇ ਦਿੰਦੇ ਆ ਉਹ ਮਾਇਆ ਵੀ ਬਹੁਤ ਲੋਕ ਦਾਨ ਕਰ ਰਹੇ ਹੈ।
ਕਾਰਨ ਕੀ ਆ ਜਿਹੜੇ ਕਿ ਕਿਸਾਨੀ ਜਿਹੜੇ ਖੇਤੀ ਕਾਨੂੰਨ ਕਿਉਂ ਰੱਦ ਨਹੀਂ ਲਾਗੂ ਕਰ ਰਹੀ ਹੈਗੀ?
ਦੇਖੋ, ਇਹਦੇ ਵਿੱਚ ਇਹ ਹੈ, ਸਰਕਾਰ ਜੇ ਖੇਤੀ ਕਾਨੂੰਨ ਰੱਦ ਕਰ ਦਿੰਦੀ ਹੈ ਨਾ, ਰੱਦ ਕਰਕੇ ਜੇ ਉਹ ਸਾਡਾ ਕਣਕ ਦਾ ਜਾਂ MSP ਹੈ ਉਹ ਸਾਡੀ ਪੂਰੀ ਮਿਲੇ, ਇਹ ਸਰਕਾਰ ਇਹ ਚੀਜ਼ ਚਾਹੁੰਦੀ ਨਹੀਂ। ਜੇ ਸਾਨੂੰ MSP ਦਾ ਜਿਹੜਾ ਰੇਟ ਆ ਫਸਲਾਂ ਦਾ ਪੂਰਾ ਮਿਲੇ ਤਾਂ ਅਸੀਂ ਕਾਮਯਾਬ ਹੋ ਜਾਂਗੇ। ਇਹ ਇਸੀ ਗੱਲ ਦੇ ਮਾਰੇ ਇਹਨੂੰ ਰੇਟ ਨੂੰ ਪੂਰਾ ਨਹੀਂ ਦੇ ਰਹੀ, MSP ਦੇਣ ਤੋਂ ਇਨਕਾਰ ਕਰਦੀ ਹੈ ਵੀ ਕਿ ਜਿਵੇਂ ਕਿ ਜਿਹੜੇ ਜ਼ਿਮੀਂਦਾਰ ਹੈ ਉਹ ਕਿਤੇ ਸਾਤੇ ਉੱਪਰ ਨਾ ਹੋ ਜਾਣ, ਇਹ ਕਾਮਯਾਬ ਨਾ ਹੋ ਜਾਣ।
ਕਿਸਾਨਾਂ ਦਾ ਕਹਿਣਾ ਕਿ ਜੇਕਰ MSP ਦੀ ਗਰੰਟੀ ਸਰਕਾਰ ਨਹੀਂ ਲਾਗੂ ਕੀਤੀ ਤਾਂ ਉਦੋਂ ਤੱਕ ਕਿਸਾਨ ਇਸੇ ਤਰ੍ਹਾਂ ਸੰਭੂ ਬਾਰਡਰ ਤੇ ਡਟੇ ਰਹਿਣਗੇ ਤੇ ਆਪਣੀਆਂ ਮੰਗਾਂ ਨੂੰ ਲਾਗੂ ਕਰਵਾ ਕੇ ਹੀ ਉਹ ਘਰਾਂ ਨੂੰ ਵਾਪਸ ਪਰਤਣਗੇ। ਸ਼ੰਭੂ ਬੈਰੀਅਲ ਤੋਂ ਕੈਮਰਾਮੈਨ ਦਵਿੰਦਰ ਕਲੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।